ਤੁਸੀਂ ਜੁੜੇ ਹੋਏ khabarnama ਦੇ ਨਾਲ, ਜਗਤਾਰ ਦਸਾਂਝ ਸਭ ਦਾ ਸਵਾਗਤ ਕਰਦਾ ਹੈ। ਪੰਜਾਬ ਸਰਕਾਰ ਵੱਲੋਂ ਮਹਿਲਾਵਾਂ ਦੀ ਸਿਹਤ ਅਤੇ ਰੁਜ਼ਗਾਰ ਨੂੰ ਲੈ ਕੇ ਇੱਕ ਖਾਸ ਉਪਰਾਲਾ ਕੀਤਾ ਗਿਆ ਹੈ ਅਤੇ ਇੱਕ ਵਿਸ਼ੇਸ਼ ਕੈਂਪ, ਮੁਫਤ ਸਿਹਤ ਅਤੇ ਰੁਜ਼ਗਾਰ ਕੈਂਪ ਫਰੀਦਕੋਟ ਦੇ ਵਿੱਚ ਕਰਵਾਇਆ ਗਿਆ। ਇਸ ਜ਼ਿਲ੍ਹਾ ਪੱਧਰੀ ਸਮਾਗਮ ਫਰੀਦਕੋਟ ਦੇ ਨਹਿਰੂ ਸਟੇਡੀਅਮ ਵਿਖੇ ਕਰਵਾਇਆ ਗਿਆ, ਜਿਸ ਵਿੱਚ ਜ਼ਿਲ੍ਹੇ ਭਰ ਦੀਆਂ ਮਹਿਲਾਵਾਂ ਵੱਲੋਂ ਹਿੱਸਾ ਲਿਆ ਗਿਆ। ਇਸ ਕੈਂਪ ਦੇ ਵਿੱਚ ਮੈਡੀਕਲ ਸਹੂਲਤਾਂ ਦੇਣ ਵਾਲੇ ਕੈਂਪ ਲਗਾਏ ਗਏ ਸੀ ਅਤੇ ਨਾਲ ਅਗਾਂਹ ਦੀ ਸੋਚ ਦੀਆਂ ਮਹਿਲਾਵਾਂ ਵੱਲੋਂ ਤਿਆਰ ਕੀਤੀਆਂ ਹੋਈਆਂ ਚੀਜ਼ਾਂ ਦੇ ਸਟਾਲਾਂ ਵੀ ਲੱਗੀਆਂ ਗਈਆਂ ਸੀ ਤੇ ਅਤੇ ਨਾਲ ਦੀ ਨਾਲ ਲੜਕੀਆਂ ਲਈ ਰੋਜ਼ਗਾਰ ਦੇ ਪ੍ਰਬੰਧ ਦਾ ਵੀ ਕੀਤਾ ਗਿਆ ਸੀ। ਇਸ ਕੈਂਪ ਦੇ ਵਿੱਚ ਜਿੱਥੇ ਚੰਗਾ ਕਾਰਗੁਜ਼ਾਰੀ ਕਰਨ ਵਾਲੇ ਮੁਲਾਜ਼ਮਾਂ ਨੂੰ ਸਨਮਾਨਿਤ ਕੀਤਾ ਗਿਆ ਅਤੇ ਖਿਡਾਰੀ ਬੱਚੀਆਂ ਨੂੰ ਵੀ ਕਿੱਟਾਂ ਦੇ ਕੇ ਉਹਨਾਂ ਨੂੰ ਸਨਮਾਨਿਤ ਕੀਤਾ ਗਿਆ। ਇਸ ਸੰਬੰਧ ਦੇ ਵਿੱਚ ਗੱਲਬਾਤ ਕਰਦਿਆਂ ਹੋਇਆਂ ਕੈਬਨਿਟ ਮੰਤਰੀ ਬਲਜੀਤ ਕੌਰ ਨੇ ਕਿਹਾ ਕਿ ਸਰਕਾਰ ਵੱਲੋਂ ਖਾਸ ਉਪਰਾਲਾ ਕੀਤਾ ਗਿਆ ਹੈ। ਕਈ ਵਾਰ ਮਹਿਲਾਵਾਂ ਆਪਣੀ ਸਿਹਤ ਜਾਂਚ ਕਰਾਉਣ ਤੋਂ ਰਹਿ ਜਾਂਦੀਆਂ ਹਨ, ਉਹਨਾਂ ਦਾ ਇੱਥੇ ਮੁਫਤ ਵਿੱਚ ਸਿਹਤ ਜਾਂਚ ਕੀਤੀ ਜਾ ਰਹੀ ਹੈ ਅਤੇ ਜੋ ਉਹਨਾਂ ਨੂੰ ਲੋੜੀਂਦੀ ਚੀਜ਼ ਉਹ ਦਿੱਤੀ ਜਾ ਰਹੀ ਹੈਗੀ ਹੈ। ਨਾਲ ਦੀ ਨਾਲ ਰੁਜ਼ਗਾਰ ਪ੍ਰਤੀ ਵੀ ਜਾਗਰੂਕ ਕੀਤਾ ਜਾ ਰਿਹਾ ਹੈ। ਉਹਨਾਂ ਕਿਹਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਅਜਿਹੇ ਕੈਂਪ ਹੋਰ ਆਯੋਜਿਤ ਕੀਤੇ ਜਾਣਗੇ, ਜੋ ਜ਼ਿਲ੍ਹੇ ਪੱਧਰ ਤੇ ਵੀ ਲੱਗ ਸਕਦੇ ਹਨ ਅਤੇ ਨਾਲ ਦੀ ਨਾਲ ਬਲਾਕ ਪੱਧਰ ਤੇ ਵੀ ਲਾਏ ਜਾਣਗੇ। ਦੂਜੇ ਨਾਲ ਹੀ ਉਹਨਾਂ ਕਿਹਾ ਕਿ ਪਿੰਡਾਂ ਦੇ ਵਿੱਚ ਜੋ ਟੈਲੈਂਟ ਹੈ, ਉਸ ਨੂੰ ਬਾਹਰ ਲਿਆਉਣ ਲਈ ਵੀ ਉਹਨਾਂ ਵੱਲੋਂ ਪਿੰਡਾਂ ਵਿੱਚ ਵੀ ਇੱਦਾਂ ਦੇ ਕੈਂਪਾਂ ਦਾ ਆਯੋਜਨ ਕੀਤਾ ਜਾਵੇਗਾ ਅਤੇ ਜਿਨ੍ਹਾਂ ਮਹਿਲਾਵਾਂ ਨੂੰ ਸਹਾਇਕ ਧੰਦਿਆਂ ਦੇ ਲਈ ਲੋਨ ਦੀ ਲੋੜ ਹੋਈ, ਉਹਨਾਂ ਮਹਿਲਾਵਾਂ ਨੂੰ ਲੋਨ ਵੀ ਦਿੱਤਾ ਜਾਵੇਗਾ। ਤੁਸੀਂ ਵੀ ਸੁਣੋ ਇਸ ਮੌਕੇ ਹੋਰ ਕੀ ਕਿਹਾ ਕੈਬਨਿਟ ਮੰਤਰੀ ਬਲਜੀਤ ਕੌਰ ਨੇ ਅਤੇ ਸਟਾਲਾਂ ਲਾਉਣ ਲਈ ਪਹੁੰਚੀਆਂ ਹੋਈਆਂ ਅਗਵਾਊ ਮਹਿਲਾਵਾਂ ਨੇ ਹੋਰ ਕੀ ਜਾਣਕਾਰੀ ਸਾਂਝੀ ਕੀਤੀ ਆਪਣੇ ਕੰਮ ਬਾਰੇ। ਜੇਕਰ ਸਾਡੀ ਵੀਡੀਓ ਤੁਹਾਨੂੰ ਵਧੀਆ ਲੱਗੀ, ਇਸ ਨੂੰ ਸ਼ੇਅਰ ਜ਼ਰੂਰ ਕਰਨਾ ਅਤੇ ਸਾਡੇ ਚੈਨਲ ਨੂੰ ਲਾਈਕ, ਸ਼ੇਅਰ, ਫੋਲੋ ਜ਼ਰੂਰ ਕਰਨਾ। ਧੰਨਵਾਦ ਦੋਸਤੋ।
ਵਧੀਆ ਕਿਸ਼ਤਾਂ ਟਾਈਮਲੀ ਰੀਪੇ ਕਰਕੇ ਸਾਡੇ ਤੋਂ ਲੋਨ ਲੈ ਕੇ ਵਧੀਆ ਆਪਣੇ ਜੀਵਨ ਪੱਧਰ ਨੂੰ ਉੱਚਾ ਉਠਾਇਆ।
ਮੇਰਾ ਨਾਮ ਸੋਨੀਆ ਹੈ, ਮੈਂ ਪਿੰਡ ਸ਼ਿਮਰੇ ਵਾਲੇ ਤੋਂ ਹਾਂ। ਅਸੀਂ ਐਸਐਚਜੀ ਸੈਲਫ ਹੈਲਪ ਗਰੁੱਪ ਵੱਲੋਂ ਆ। ਸਾਡੀ ਪੀਐਸਆਰਐਲਐਮ ਵਾਲਿਆਂ ਨੇ, ਪੰਜਾਬ ਸਰਕਾਰ ਨੇ ਸਾਡੀ ਬਹੁਤ ਹੈਲਪ ਕੀਤੀ।
ਇਸ ਤਰ੍ਹਾਂ ਹੀ ਚੱਕ ਕਲਿਆਣ ਪਿੰਡ ਦੇ ਵਿੱਚ ਇੱਕ ਲੇਡੀ ਨੇ ਆਟਾ ਚੱਕੀ ਪਿੰਡ ਵਿੱਚ ਛੋਟੀ ਜਿਹੀ ਲਾਈ ਹੋਈ ਸੀ।
ਅਸੀਂ ਜਿਹਦੇ 'ਚ ਸਾਨੂੰ ਪੈਸੇ ਦਿੱਤੇ ਗਏ, ਗਰੁੱਪ ਵੱਲੋਂ ਪੈਸਾ ਦਿੱਤਾ ਗਿਆ ਹੈ ਦੋ ਲੱਖ ਰੁਪਏ, ਜਿਹਦੇ 'ਚ ਅਸੀਂ ਮਸਾਲੇ ਦਾ ਕੰਮ ਸਟਾਰਟ ਕੀਤਾ ਲੇਡੀਜ਼ ਨੇ ਰਲ ਕੇ।
ਉਹਨੇ ਸੈਕਿੰਡ ਟਾਈਮ ਲੋਨ ਪਹਿਲਾਂ ਲੈ ਕੇ ਥੋੜਾ ਜਿਹਾ ਕੰਮ ਵਧਾਇਆ, ਫਿਰ ਸੈਕਿੰਡ ਟਾਈਮ ਲੋਨ ਲੈ ਕੇ ਉਸਨੇ ਵੱਡੀ ਚੱਕੀ ਲਗਾ ਲਈ ਔਰ ਪਿੰਡ ਵਿੱਚ ਪੂਰਾ ਉਹਦਾ ਪ੍ਰੋਜੈਕਟ ਚੱਲ ਰਿਹਾ।
ਸਾਡਾ ਸੰਗਮ ਪ੍ਰੋਡਿਊਸਰ ਗਰੁੱਪ ਹੈ ਤੇ ਸਾਡਾ ਕੰਮ ਵਧੀਆ ਚੱਲ ਰਿਹਾ ਹੈ ਤੇ ਹੁਣ ਅਸੀਂ ਅੱਗੇ ਵੀ ਵਧਦੇ ਜਾਣਾ।
ਉੱਥੋਂ ਦੇ ਹੀ ਇੱਕ ਲੇਡੀ ਕੱਪੜੇ ਦਾ ਕੰਮ ਕਰਦੀ ਸੀ, ਜਿਵੇਂ ਲੁਧਿਆਣੇ ਤੋਂ ਲਿਆ ਕੇ, ਅੰਮ੍ਰਿਤਸਰ ਤੋਂ ਲਿਆ ਕੇ ਵੇਚ।
ਧੰਨਵਾਦ। ਮੈਂ ਇਹੀ ਕਹਿਣਾ ਚਾਹਾਂਗੀ ਕਿ ਸਰਕਾਰ ਨੇ ਸਾਡੇ ਲਈ ਬਹੁਤ ਵਧੀਆ ਕੀਤਾ। ਧੰਨਵਾਦ।
ਮੇਰਾ ਨਾਮ ਸਰਬਜੀਤ ਕੌਰ, ਮੈਂ ਆਂਗਣਵਾੜੀ ਵਰਕਰ ਫਰੀਦਕੋਟ, ਤੇ ਅਸੀਂ ਤਿੰਨ ਸਾਲਾਂ ਤੋਂ ਸੈਲਫ ਹੈਲਪ ਗਰੁੱਪ ਬਣਾਏ ਹੋਏ ਆ।
ਸਾਰੇ ਰਿਸਪੈਕਟਡ ਡਿਗਨਿਟਰੀਜ਼, ਸਪੈਸ਼ਲੀ ਮੈਡਮ ਡਾਕਟਰ ਬਲਜੀਤ ਕੌਰ, ਸਾਡੇ ਕੈਬਨਿਟ ਮੰਤਰੀ,
ਉਹਨਾਂ ਗਰੁੱਪਾਂ ਦੇ ਤਹਿਤ ਹੀ ਸਾਨੂੰ ਜਿਹੜੀ ਸਟਾਲ ਮਿਲੀ ਹੈ ਤੇ ਜਿਹੜੀ ਸਾਡੀ ਮੈਡਮ ਹੈ ਸੁਪਰਵਾਈਜ਼ਰ ਮਹਿੰਦਰ ਮੈਡਮ ਕੌਰ, ਸੀਡੀਪੀਓ ਮੈਡਮ ਰਤਨਦੀਪ ਕੌਰ, ਉਹਨਾਂ ਦੇ ਸਦਕਾ ਸਾਨੂੰ ਜਿਹੜਾ ਇਹ ਮੌਕਾ ਮਿਲਿਆ ਆਪਦਾ ਜਿਹੜਾ ਹੁਨਰ ਆ ਦਿਖਾਉਣ ਦਾ।
ਜਿਹੜਾ ਡਿਪਾਰਟਮੈਂਟ ਉਹਨਾਂ ਨੂੰ ਸੌਂਪਿਆ ਗਿਆ ਹੈ ਸਮਾਜਿਕ ਸੁਰੱਖਿਆ ਤੇ ਇਸਤਰੀ ਬਾਲ ਵਿਕਾਸ,
ਤੇ ਅੱਜ ਦਾ ਜਿਹੜਾ ਪ੍ਰੋਗਰਾਮ ਹੈ, ਲੋਕਾਂ ਨੂੰ ਰੁਜ਼ਗਾਰ ਜਿਹੜਾ ਮਿਲ ਰਿਹਾ, ਉਹਦੇ ਸੰਬੰਧ ਦੇ ਵਿੱਚ ਹੈ ਸਾਡੇ ਡਿਪਾਰਟਮੈਂਟ ਦਾ ਪ੍ਰੋਗਰਾਮ ਹੈ।
ਤਾਂ ਉਹ ਅੱਜ ਆਪਾਂ ਨੂੰ ਇੱਥੇ ਦੇਖਣ ਵਿੱਚ ਵੀ ਮਿਲ ਰਿਹਾ ਹੈ ਕਿ ਕਿਵੇਂ ਲੇਡੀਜ਼ ਇੱਥੇ ਹੁੰਮ ਹੁਮਾ ਕੇ ਆਈਆਂ।
ਤੇ ਇਹਦੇ 'ਚ ਅਸੀਂ ਸੈਲਫ ਹੈਲਪ ਗਰੁੱਪਾਂ 'ਚ ਕੰਮ ਕਰ ਰਹੇ ਹਾਂ। ਇਹਦੇ ਵਿੱਚ ਅਸੀਂ ਸਿਲਾਈ ਕਢਾਈ ਦਾ ਕੰਮ ਵੀ ਮੇਰੇ ਗਰੁੱਪ ਮੈਂਬਰ ਕਰਦੇ ਆ ਤੇ ਅਸੀਂ ਕੱਪੜੇ ਤਿਆਰ ਕਰਕੇ ਵੀ ਜਿਹੜੇ ਸੇਲ ਕਰਦੇ ਆ, ਪੇਂਟ ਵਾਲੇ ਸੂਟ ਵੀ ਤਿਆਰ ਕਰਦੇ ਆ, ਕਢਾਈ ਵਾਲੇ ਸੂਟ ਵੀ ਕਰਦੇ ਆ।
ਤਾਂ ਨਾਲ ਹੀ ਸਾਨੂੰ ਮੈਡਮ ਰਤਨਦੀਪ ਸੰਧੂ ਜੀ ਨੇ ਇੱਕ ਮੌਕਾ ਦਿੱਤਾ, ਕਿਉਂਕਿ ਮੈਡਮ ਦਾ ਮਿਸ਼ਨ ਹੈ ਲੇਡੀਜ਼ ਦੀ ਐਮਪਾਵਰਮੈਂਟ ਵਾਸਤੇ, ਸਸ਼ਕਤੀਕਰਨ ਵਾਸਤੇ, ਤਾਂ ਉਹਦੇ ਵਿੱਚ ਸਾਡਾ ਬੈਂਕ ਕਿਵੇਂ ਯੋਗਦਾਨ ਪਾ ਰਿਹਾ ਹੈ, ਮੈਂ ਮੈਡਮ ਨੂੰ ਥੋੜਾ ਜਿਹਾ ਦੱਸਣਾ ਚਾਹਾਂਗੀ।
ਤੇ ਜਿੰਨਾ ਵੀ ਸਾਨੂੰ ਜਾਣੀ ਕੰਮ ਹੋ ਸਕਦਾ ਅਸੀਂ ਪਾਰਟ ਟਾਈਮ, ਡਿਊਟੀ ਟਾਈਮ ਤੋਂ ਬਾਅਦ ਸਾਰਾ ਕੰਮ ਸਰ ਅਸੀਂ ਕਰ ਰਹੇ ਹਾਂ। ਇਹਦੇ ਨਾਲ ਸਾਨੂੰ ਨਵਾਂ ਰੁਜ਼ਗਾਰ ਮਿਲਿਆ ਤੇ ਤਾਂ ਕਿ ਅਸੀਂ ਆਪਣਾ ਘਰ-ਬਾਰ ਜਿਹੜਾ ਬਹੁਤ ਵਧੀਆ ਤਰੀਕੇ ਨਾਲ ਚਲਾ ਸਕੀਏ, ਆਪਦੇ ਬੱਚਿਆਂ ਦੀ ਜਿਹੜੀ ਸਟੱਡੀ ਆ ਉਹਨਾਂ ਦੀ ਪੂਰੀ ਕਰਵਾ ਸਕੀਏ।
ਮੈਡਮ, ਸਾਡੇ ਬੈਂਕ ਦੇ ਵਿੱਚ ਇੱਕ ਜੁਆਇੰਟ ਲਾਇਬਿਲਟੀ ਗਰੁੱਪ ਸਕੀਮ ਚੱਲ ਰਹੀ ਹੈ, ਜਿਹਦੇ ਅਧੀਨ ਅਸੀਂ ਚਾਰ ਸਾਲ ਦੇ ਵਿੱਚ ਵਿੱਚ ਅੱਠ ਹਜ਼ਾਰ ਲੇਡੀਜ਼ ਨੂੰ ਤਕਰੀਬਨ ਇਕਵੰਜਾ ਕਰੋੜ ਰੁਪਇਆ ਡਿਸਬਰਸ ਕੀਤਾ ਲੋਨ ਦੇ ਰੂਪ ਦੇ ਵਿੱਚ।
ਇਹਦੇ ਵਿੱਚ ਸਾਡੀਆਂ ਬਹੁਤ ਹੀ ਲੋੜਵੰਦ ਔਰਤਾਂ ਨੇ, ਕੋਈ ਵਿਡੋ ਹੈ, ਕੋਈ ਹੈਂਡੀਕੈਪਟ ਹੈ, ਹਰ ਤਰ੍ਹਾਂ ਦੀਆਂ ਔਰਤਾਂ ਨੂੰ ਅਸੀਂ ਕੰਮ ਦਿੱਤਾ। ਅਸੀਂ ਗਰੁੱਪਾਂ ਦੇ ਵਿੱਚ ਜਿਹੜਾ ਬਚਤ ਕਰਦੇ ਹਾਂ, ਉਸੇ ਦੇ ਵਿੱਚੋਂ ਅਸੀਂ ਹਰ ਮੈਂਬਰ ਨੂੰ ਪੰਜ ਸੌ ਪੰਜ ਹਜ਼ਾਰ ਰੁਪਈਆ ਕੰਮ ਚਲਾਉਣ ਵਾਸਤੇ ਲੋਨ ਵੀ ਦਿੰਦੇ ਹਾਂ।
ਇਹ ਪੇਂਡੂ ਔਰਤਾਂ ਇਹੋ ਜਿਹੀਆਂ ਔਰਤਾਂ ਹਨ ਜਿਨ੍ਹਾਂ ਕੋਲ ਕੋਈ ਗਰੰਟੀ ਨਹੀਂ ਹੁੰਦੀ, ਕੋਈ ਸਿਕਿਉਰਿਟੀ ਨਹੀਂ ਹੁੰਦੀ, ਤਾਂ ਅਸੀਂ ਚਾਰ ਲੇਡੀਜ਼ ਦਾ ਇੱਕ ਗਰੁੱਪ ਬਣਾ ਕੇ
ਤੇ ਬੈਂਕਾਂ ਤੋਂ ਵੀ ਅਸੀਂ ਉਹਨੂੰ ਬੈਂਕਾਂ ਨਾਲ ਜੋੜਿਆ ਹੋਇਆ, ਬੈਂਕਾਂ ਦੇ ਵਿੱਚ ਅਸੀਂ ਲੋਨ ਦਿੰਦੇ ਹਾਂ ਸਰ। ਉਹਦੇ ਵਿੱਚੋਂ ਪੱਚੀ ਪੱਚੀ ਹਜ਼ਾਰ ਬੈਂਕਾਂ ਤੋਂ ਵੀ ਲੋਨ ਦਵਾਇਆ ਉਹਨਾਂ ਨੂੰ। ਕੋਈ ਅਹ, ਜਿਵੇਂ ਗੱਦੇ ਵਗੈਰਾ ਸੇਲ ਦਿੰਦੇ ਆ ਰੈਂਟ ਤੇ, ਉਹਨਾਂ ਦਾ ਕੰਮ ਕਰਦੇ ਆ। ਕਈ ਲੇਡੀਜ਼ ਸਿਲਾਈ ਦਾ ਕੰਮ ਕਰਦੇ ਆ, ਕਈ ਕੋਟੀਆਂ ਸਵੈਟਰ ਬੁਣਨ ਦਾ ਕੰਮ ਕਰਦੀਆਂ, ਕਈ ਪੇਂਟ ਦੇ ਕੰਮ ਕਰਦੀਆਂ, ਹਰ ਤਰੀਕੇ ਦੇ ਕੰਮ ਕਰਦੇ ਆ।
ਉਹਨਾਂ ਨੂੰ ਆਪਸ 'ਚ ਮਿਊਚੁਅਲ ਗਰੰਟੀ ਦੇ ਨਾਲ ਗਰੁੱਪ ਨੂੰ ਦੋ ਲੱਖ ਰੁਪਏ ਤੱਕ ਦਾ ਲੋਨ ਉਹਨਾਂ ਨੂੰ ਸਵੈ ਰੋਜ਼ਗਾਰ ਚਲਾਉਣ ਵਾਸਤੇ ਦਿੰਦੇ ਆ।
ਸਾਨੂੰ ਸਰਕਾਰ ਨੇ ਜਿਹੜਾ ਸਹਿਯੋਗ ਦਿੰਦੇ ਆ ਨਾਲ ਸਾਨੂੰ, ਅਸੀਂ ਰੁਜ਼ਗਾਰ ਆਪਦਾ ਕਰ ਰਹੇ ਹਾਂ ਇਸੇ ਕਰਕੇ।
ਇਹਨਾਂ ਅੱਠ ਹਜ਼ਾਰ ਲੇਡੀਜ਼ ਦੇ ਵਿੱਚੋਂ ਛੱਬੀ ਸੌ ਲੇਡੀਜ਼ ਇਹੋ ਜਿਹੀਆਂ ਮੈਮ ਜਿਨ੍ਹਾਂ।
ਧੰਨਵਾਦ ਜੀ।
ਮੈਮ, ਅੱਜ ਜਿਹੜਾ ਉਪਰਾਲਾ ਕੀਤਾ ਗਿਆ, ਕੀ ਕਹਿਣਾ ਚਾਹੀਦਾ?
ਅ, ਅੱਜ ਅਸੀਂ ਫਰੀਦਕੋਟ ਦੀ ਪਾਵਨ ਤੇ ਪਵਿੱਤਰ ਧਰਤੀ ਦੇ ਉੱਪਰ ਧੀਆਂ ਦੇ ਲਈ ਖਾਸ ਉਪਰਾਲਾ ਕੀਤਾ ਗਿਆ, ਜੋ ਪਿਛਲੇ ਕੁਝ ਦਿਨਾਂ ਤੋਂ ਅਸੀਂ ਇੱਕ ਲੜੀ ਸ਼ੁਰੂ ਕੀਤੀ ਸੀ ਸਮਾਜਿਕ ਸੁਰੱਖਿਆ, ਇਸਤਰੀ ਤੇ ਬਾਲ ਵਿਕਾਸ ਵਿਭਾਗ ਨੇ, ਕਿ ਅਸੀਂ ਹਰ ਜ਼ਿਲ੍ਹੇ ਦੇ ਵਿੱਚ ਆਪਣੀਆਂ ਧੀਆਂ ਦੀ, ਆਪਣੀ ਮਾਵਾਂ ਦੀ ਇੱਕ ਤਾਂ ਸਿਹਤ ਪ੍ਰਤੀ ਜਾਗਰੂਕ ਹੋਈਏ, ਉਹਨਾਂ ਦੀ ਸਕਰੀਨਿੰਗ ਕਰਾਈ ਜਾਵੇ ਤਾਂ ਕਿ ਕਿਸੇ ਨੂੰ ਕੋਈ ਭਿਆਨਕ ਬਿਮਾਰੀ ਦੀ ਕੋਈ ਗ੍ਰਸਤਤਾ ਨਹੀਂ ਹੋ ਰਹੀ। ਦੂਜਾ, ਅਸੀਂ ਰੁਜ਼ਗਾਰ ਤੇ ਜ਼ੋਰ ਦੇ ਰਹੇ ਹਾਂ ਕਿ ਆਪਣੀਆਂ ਬੱਚੀਆਂ ਨੂੰ ਅਸੀਂ ਸਾਰੀਆਂ ਪ੍ਰਾਈਵੇਟ ਫਰਮਸ ਨੂੰ ਵੀ ਨਾਲ ਲੈ ਕੇ, ਸਰਕਾਰੀ ਤਾਂ ਅਸੀਂ ਕਰ ਹੀ ਰਹੇ ਹਾਂ, ਪਰ ਉਹਨਾਂ ਨੂੰ ਵੀ ਨਾਲ ਲੈ ਕੇ ਅਸੀਂ ਬੱਚੀਆਂ ਨੂੰ ਮੌਕੇ ਤੇ ਰੁਜ਼ਗਾਰ ਦੇ ਕੇ ਉਹਨਾਂ ਨੂੰ ਆਪਣੇ ਪੈਰਾਂ 'ਤੇ ਖੜ੍ਹਾ ਕਰੀਏ। ਸੋ ਬੇਸਿਕਲੀ ਇਹ ਵੂਮਨ ਇੰਪਾਵਰਮੈਂਟ ਨੂੰ ਹੋਰ ਮਜ਼ਬੂਤ ਕਰਨ ਦੇ ਲਈ ਇਹ ਪੰਜਾਬ ਸਰਕਾਰ ਵੱਲੋਂ ਉਪਰਾਲੇ ਕੀਤੇ ਜਾ ਰਹੇ ਨੇ।
ਨੂੰ ਕਈ ਵਾਰ ਨਾ ਕੰਮ ਸ਼ੁਰੂ ਕਰਨਾ ਹੁੰਦਾ ਪਰ ਪੈਸੇ ਦੀ ਦਿੱਕਤ ਆ ਜਾਂਦੀ, ਉਸ ਲਈ ਵੀ ਕੋਈ ਖਾਸ ਪ੍ਰਬੰਧ ਵਿੱਚ ਕੀਤਾ ਜਾਵੇਗਾ ਤਾਂ ਜੋ ਕੋਈ ਕੰਮ ਕਰ ਸ਼ੁਰੂ
ਬਹੁਤ ਬਹੁਤ ਕੁਝ ਹੁੰਦਾ ਹੈ ਤੇ ਕਈ ਵਾਰੀ ਸਾਡੇ ਕੋਲ ਸਕਿੱਲ ਹੁੰਦਾ ਪਰ ਅਸੀਂ ਉਹਨੂੰ ਕਰ ਨਹੀਂ ਸਕਦੇ, ਤਾਂ ਉਹਦੇ ਲਈ ਅਸੀਂ ਲੋਨ ਦੀ ਪ੍ਰੋਵੀਜ਼ਨ ਵੀ ਰੱਖੀ ਹੋਈ ਹੈ। ਇੱਥੇ ਸਾਡਾ ਡਿਪਾਰਟਮੈਂਟ ਬੈਠਾ ਹੋਇਆ, ਉਹਨਾਂ ਨੂੰ ਗਾਈਡ ਕਰੇਗਾ ਕਿ ਕਿੱਥੇ ਜਾ ਕੇ ਉਹਨਾਂ ਨੂੰ ਲੋਨ ਮਿਲ ਸਕਦਾ ਹੈ। ਸੋ ਹਰ ਪੱਖੋਂ ਅਸੀਂ ਆਪਣੀਆਂ ਧੀਆਂ ਨੂੰ ਮਜ਼ਬੂਤ ਕਰਨ ਦੇ ਲਈ ਸਾਰੇ ਰਾਹ ਖੋਲ੍ਹਣੇ ਚਾਹੁੰਦੇ।
ਚਲੋ, ਅੱਜ ਜ਼ਿਲ੍ਹਾ ਪੱਧਰ ਤੇ ਕਰਾਇਆ ਗਿਆ, ਆਉਣ ਵਾਲੇ ਸਮੇਂ ਦੇ ਵਿੱਚ ਕਿਉਂਕਿ ਪਿੰਡਾਂ ਦੇ ਵਿੱਚ ਬਹੁਤ ਲੇਡੀਜ਼ ਘੱਟ ਹੁੰਦੀਆਂ ਜੀ, ਇਸ ਚੀਜ਼ ਬਾਰੇ ਵੀ ਉਹਨਾਂ ਬਾਰੇ ਵੀ ਕੈਂਪ ਵਗੈਰਾ ਸ਼ੁਰੂ ਕੀਤੇ ਪਿੰਡਾਂ 'ਚ?
ਬਿਲਕੁਲ ਜੀ, ਅਸੀਂ ਸ਼ੁਰੂ ਕੀਤਾ ਜ਼ਿਲ੍ਹਾ ਪੱਧਰੀ, ਸਾਰੇ ਜ਼ਿਲ੍ਹਿਆਂ 'ਚ ਜਾਵਾਂਗੇ, ਹੌਲੀ ਹੌਲੀ ਬਲਾਕਾਂ ਦੇ ਵਿੱਚ ਵੀ ਜਾਵਾਂਗੇ, ਕਿਉਂਕਿ ਪਿੰਡਾਂ ਦੇ ਵਿੱਚ ਸਾਡੀਆਂ ਬਹੁਤ ਜ਼ਿਆਦਾ ਟੈਲੈਂਟਡ ਭੈਣਾਂ ਬੈਠੀਆਂ ਨੇ, ਜਿਨ੍ਹਾਂ ਨੂੰ ਅਸੀਂ ਕਿਸੇ ਨਾ ਕਿਸੇ ਰਾਹ ਪਾ ਕੇ ਉਹਨਾਂ ਨੂੰ ਰੁਜ਼ਗਾਰ ਸਿਰ ਕਰ ਸਕਦੇ ਹਾਂ। ਸੋ ਲਗਾਤਾਰ ਇਹ ਉਪਰਾਲੇ ਕਰਦੇ ਹੀ ਰਵਾਂਗੇ, ਕਿਸੇ ਨਾ ਕਿਸੇ ਰੂਪ ਦੇ ਵਿੱਚ ਬਾਰ-ਬਾਰ ਲੈ ਕੇ ਆਵਾਂਗੇ ਇਹ ਸਕੀਮਾਂ। ਸੋ ਇਹ ਕੋਈ ਇਹ ਐਂਡਲੈਸ ਪ੍ਰੋਜੈਕਟ ਅਸੀਂ ਸ਼ੁਰੂ ਕੀਤਾ।